ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਅੰਤਰ ਵਸੈ ਨਾ ਬਾਹਰ ਜਾਏ। ਅੰਮ੍ਰਿਤ ਛੋਡ ਕਾਹੇ ਵਿਖ ਖਾਏ। ਐਸਾ ਗਿਆਨ ਜਪਹੁ ਮਨ ਮੇਰੇ। ਹੋਵਹੁ ਚਾਕਰ ਸਾਚੇ ਕੇਰੇ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਜ਼ਹੂਰ, ਹਾਜ਼ਰ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਸੂਹੀ ਰਾਗ ਦੇ ਅੰਦਰ, ਜੋ ਅੱਜ ਦਾ ਸਾਨੂੰ ਕਲਯੁਗੀ ਜੀਵਾਂ ਨੂੰ ਬਖਸ਼ਿਸ਼ ਕੀਤਾ ਹੋਇਆ ਦਰਗਾਹੀ ਫਰਮਾਨ ਹੈ। ਸਤਿਗੁਰੂ ਕਿਰਪਾ ਕਰਦੇ ਨੇ। ਸੂਹੀ ਮਹੱਲਾ ਪਹਿਲਾ, ਗੁਰੂ ਨਾਨਕ ਦੇਵ ਮਹਾਰਾਜ ਜੀ ਸੂਹੀ ਰਾਗ ਦੇ ਅੰਦਰ ਘਰ ਦੂਜਾ, ਘਰ ਦੂਜਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਉਹ ਪੈਦਾ ਕਰਨ ਵਾਲਾ ਹੈ, ਉਹ ਪ੍ਰਤਪਾਲਣਾ ਕਰਨ ਵਾਲਾ ਹੈ, ਉਹ ਰਲੈਤਾ ਕਰਨ ਵਾਲਾ ਹੈ। ਉਹ ਤੋਂ ਸਿਵਾਏ ਦੁਨੀਆ ਦੇ ਵਿੱਚ ਕੋਈ ਨਹੀਂ ਹੈ ਉਹਦੇ ਬਰਾਬਰ ਦਾ, ਉਹਦੀ ਹਸਤੀ ਦਾ ਅਤੇ ਉਸ ਦੀ ਰਹਿਮਤ ਦਾ ਕੋਈ ਨਾਪ ਤੋਲ ਨਹੀਂ ਹੈ। ਅੰਤਰ ਵਸੈ ਨਾ ਬਾਹਰ ਜਾਏ। ਸਤਿਗੁਰੂ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਸੇਵਕ ਉਹ ਹੈ ਜਿਸ ਦਾ ਮਨ ਦੁਨੀਆ ਦੇ ਰਸਾਂ ਪਦਾਰਥਾਂ ਵੱਲ ਨਹੀਂ ਦੌੜਦਾ। ਅੰਤਰ ਆਤਮੇ ਨੂੰ ਪ੍ਰਭੂ ਚਰਨਾਂ ਦੇ ਵਿੱਚ ਜਿਹੜਾ ਟਿਕਾ ਕੇ ਰੱਖਦਾ, ਜਿਹੜਾ ਜੋੜ ਕੇ ਰੱਖਦਾ। ਅੰਮ੍ਰਿਤ ਛੋੜ ਕਾਹੇ ਬਿਖ ਖਾਏ, ਕਿਉਂਕਿ ਜਿਹਦੇ ਸਾਹਮਣੇ ਅੰਮ੍ਰਿਤ ਪਿਆ ਤਾਂ ਉਹ ਜ਼ਹਿਰ ਨੂੰ ਥੋੜ੍ਹਾ ਖਾਵੇਗਾ, ਜਿਹਦੇ ਸਾਹਮਣੇ ਜ਼ਿੰਦਗੀ ਹੈ ਮੌਤ ਨੂੰ ਥੋੜ੍ਹਾ ਚੁਣੇਗਾ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਦੋਂ ਅੰਤਰ ਆਤਮੇ ਦਾ ਗਿਆਨ ਹੁੰਦਾ, ਆਪਣੇ ਦਾ ਅੰਤਰ ਆਤਮੇ ਕਰਕੇ ਰੱਬ ਦੇ ਨਾਲ ਜੁੜਦਾ, ਤਾਂ ਇਹਨੂੰ ਆਨੰਦ ਦਾ, ਖੁਸ਼ੀਆਂ ਦਾ ਅਤੇ ਜੋ ਇਹ ਚਾਹੁੰਦਾ ਇਹਨੂੰ ਅਸਲ ਪਤਾ ਲੱਗਦਾ। ਤਾਂ ਫਿਰ ਇਹ ਜਦੋਂ ਸਾਹਮਣੇ ਵੇਖਦਾ ਕਿ ਮੇਰੇ ਜ਼ਹਿਰ ਪਈ ਹੈ, ਇੱਕ ਪਾਸੇ ਅੰਮ੍ਰਿਤ ਪਿਆ, ਤਾਂ ਫਿਰ ਇਹ ਜ਼ਹਿਰ ਨੂੰ ਅਤੇ ਅੰਮ੍ਰਿਤ ਨੂੰ ਸਤਿਗੁਰੂ ਕਹਿੰਦੇ ਨੇ ਫਿਰ ਸਮਝ ਦੇ ਨਾਲ ਚੁਣਦਾ। ਬੇਸਮਝੀ ਹੁੰਦੀ ਹੈ ਇਨਸਾਨ ਦੀ, ਤਾਂ ਇਹ ਸਿਹਤ ਦੇ ਲਈ ਹਾਨੀਕਾਰਕ ਹੀ ਹੈ, ਭਾਵੇਂ ਖਾਣ ਵਾਲੀ ਚੀਜ਼ ਹੈ, ਭਾਵੇਂ ਪੀਣ ਵਾਲੀ ਚੀਜ਼ ਹੈ, ਉਹ ਪੀਂਦਾ ਹੈ। ਇਹ ਤੋਂ ਵੱਡਾ ਇਨਸਾਨ ਦੇ ਲਈ ਜ਼ਹਿਰ ਕੀ ਹੋ ਸਕਦਾ ਹੈ? ਬੇਸਮਝੀ ਹੈ। ਤਾਂ ਜਦੋਂ ਸਮਝ ਹੁੰਦੀ ਹੈ ਇਨਸਾਨ ਦੇ ਕੋਲ, ਸਤਿਗੁਰੂ ਕਹਿੰਦੇ ਨੇ ਫਿਰ ਉਹ ਅੰਮ੍ਰਿਤ ਛੱਡ ਕੇ ਬਿਖ ਨੂੰ ਥੋੜ੍ਹਾ ਖਾਣਗੇ। ਅਤੇ ਉਹ ਗਿਆਨ, ਸਤਿਗੁਰੂ ਕਹਿੰਦੇ ਨੇ, ਐਸਾ ਗਿਆਨ ਜਪੋ ਮਨ ਮੇਰੇ। ਜਪਣ ਦਾ ਭਾਵ ਹੈ ਮੁੜ ਮੁੜ ਕੇ ਉਸ ਗਿਆਨ ਨੂੰ ਚੇਤਾ ਕਰਨਾ, ਮੁੜ ਮੁੜ ਕੇ ਰੱਬ ਦੀ ਗੱਲ ਨੂੰ ਯਾਦ ਰੱਖਣਾ ਕਿ ਜੇ ਇਹ ਜਨਮ ਇੱਕ ਵਾਰ ਖੁੰਝ ਗਿਆ, ਮੈਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣਗੀਆਂ। ਸਤਿਗੁਰੂ ਕਹਿੰਦੇ ਨੇ, ਚਾਰ ਪਾਵ ਦੋਇ ਸਿੰਗ ਮੁਖ ਗੁੰਗ ਤਬ ਕੈਸੇ ਗੁਣ ਗਈਐ, ਕਿ ਜਦੋਂ ਚਾਰ ਪਾਵ ਹੋਣਗੇ, ਮੁਖ ਗੁੰਗ ਹੋਵੇਗਾ, ਦੋ ਸਿੰਗ ਹੋਣਗੇ ਅਤੇ ਫਿਰ ਤੇਥੋਂ ਬੋਲਿਆ ਨਹੀਂ ਜਾਣਾ, ਭਾਰ ਚੁੱਕੇਗਾ ਅਤੇ ਦੁਨੀਆ ਦੇ ਵਿੱਚ ਨਾ ਖਾਣ ਦਾ ਨਾ ਪੀਣ ਦਾ ਕੁਝ ਵੀ ਨਹੀਂ ਹੈ ਹਿਸਾਬ ਦੇ, ਫਿਰ ਇਹ ਦੂਜੇ ਦੇ ਆਸਰੇ ਚੱਲਦਾ ਹੈ। ਹੁਣ ਜਿਹੜਾ ਇੱਕ ਖੋਤੇ ਦਾ ਇੱਕ ਇਹ ਜਿਹੜਾ ਪਸ਼ੂ, ਅੱਜ ਤਾਂ ਬਲਦਾਂ ਦਾ ਜ਼ਿਕਰ ਕੀਤਾ ਜਾਂਦਾ ਸੀ, ਆ ਤਾਂ ਅੱਜ ਤਾਂ ਉਹਨਾਂ ਦਾ ਵੀ ਨਹੀਂ ਹੈ, ਜਿੱਦਾਂ ਮਸ਼ੀਨਰੀ ਯੁੱਗ ਚੱਲਦਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਪੱਠੇ ਲਿਆਏ ਜਾਂਦੇ ਨੇ ਜਾਂ ਜਿਵੇਂ ਵੀ ਪੈਲੀਆਂ ਦੇ ਵਿੱਚ ਕੰਮ ਕੀਤਾ ਜਾਂਦਾ। ਚੌਪਾਏ ਜਾਨਵਰ ਦਾ ਸਤਿਗੁਰਾਂ ਨੇ ਜ਼ਿਕਰ ਕੀਤਾ, ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਅੱਜ ਮੁਖ ਤੋਂ ਤੂੰ ਰਾਮ ਕਹਿ ਲੈ, ਅੱਲਾ ਕਹਿ ਲੈ, ਖੁਦਾ ਕਹਿ ਲੈ, ਜਿਵੇਂ ਮਰਜ਼ੀ ਤੂੰ ਰੱਬ ਦਾ ਨਾਮ ਜਪ ਸਕਦਾ।
ਅਤੇ ਜਦੋਂ ਐਦਾਂ ਦੀ ਜੋਨੀ ਪਵੇਗੀ ਤੇਰੀ, ਉਹ ਤੋਂ ਬਾਅਦ ਫਿਰ ਤੇਰੀ ਜ਼ਬਾਨ ਬੰਦ ਹੋ ਜਾਏਗੀ। ਤੂੰ ਨਾਮ ਜਪਣ ਦੀ ਤਾਂ ਗੱਲ ਬੜੀ ਦੂਰ ਦੀ ਹੈ, ਆਪਣਾ ਦੁੱਖ ਵੀ ਕਿਸੇ ਨੂੰ ਬੋਲ ਕੇ ਨਹੀਂ ਦੱਸ ਸਕੇਗਾ ਕਿ ਮੈਨੂੰ ਆਹ ਤਕਲੀਫ ਹੈ, ਮੈਨੂੰ ਆਹ ਪੇਨ ਹੋ ਰਿਹਾ, ਮੈਨੂੰ ਆਹ ਦਰਦ ਹੋ ਰਿਹਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਰੱਬ ਦਾ ਗਿਆਨ ਤੇਰੇ ਕੋਲ ਹੈ, ਕਿਉਂਕਿ ਰੱਬ ਨੇ ਤੈਨੂੰ ਚੁਰਾਸੀ ਲੱਖ ਜੂਨ ਦਾ ਸਰਦਾਰ ਬਣਾਇਆ ਹੈ। ਆਪਣੇ ਆਪ ਦੀ ਕਦਰ ਕਰ, ਰੱਬ ਦੀ ਅਜਾਮਤਾਂ ਦੀ ਕਦਰ ਕਰ, ਜੋ ਤੇਰੇ ਤੇ ਰੱਬ ਨੇ ਅਜਾਮਤਾਂ ਵਰਤਾਈਆਂ ਨੇ, ਮਨੁੱਖਾ ਜਨਮ ਤੈਨੂੰ ਦਿੱਤਾ ਹੈ। ਗਿਆਨ ਨੂੰ ਜਪ, ਗਿਆਨ ਦੀ ਸਮਝ ਲੈ। ਹੋਵੋ ਚਾਕਰ ਸਾਚੇ ਕੇਰੇ। ਚਾਕਰ ਹੁੰਦਾ ਜੀ ਜਿਸ ਤਰ੍ਹਾਂ ਆਪਾਂ ਜਿਹੜਾ ਸੇਵਕ ਬਣ ਜਾਣਾ, ਸੇਵਕ ਬਣ ਤੂੰ ਸੱਚ ਦਾ, ਸੇਵਕ ਬਣ ਤੂੰ ਉਸ ਪ੍ਰਮਾਤਮਾ ਦਾ। ਸਤਿਗੁਰੂ ਕਹਿੰਦੇ ਨੇ ਗਿਆਨ ਧਿਆਨ ਸਭ ਕੋਈ ਰਵੈ, ਬਦਕਿਸਮਤੀ ਹੈ ਇਨਸਾਨ ਦੀ। ਇਹਨੇ ਗਿਆਨ ਵੀ ਹੈ, ਧਿਆਨ ਵੀ ਹੈ। ਰਵੈ ਦਾ ਅਰਥ ਹੁੰਦਾ ਇਹ ਜ਼ਬਾਨੀ ਆਖਦਾ, ਜਿੱਥੇ ਵੀ ਇਹਨੇ ਬਹਿਣਾ ਇਹਦੇ ਕੋਲ ਦੁਨਿਆਵੀ ਗਿਆਨ ਆ ਗਿਆ, ਧਾਰਮਿਕ ਗਿਆਨ ਆ ਗਿਆ, ਜਿਹੜਾ ਵੀ ਇਹਦੇ ਕੋਲ ਗਿਆਨ ਆ ਗਿਆ, ਇਨਸਾਨ ਨੇ ਆਪਣੀ ਜ਼ਬਾਨ ਤੋਂ ਜਤਾਉਣਾ ਜ਼ਰੂਰ ਹੈ, ਦੱਸਣਾ ਜ਼ਰੂਰ ਹੈ, ਮੇਰੇ ਕੋਲ ਆਹ ਗਿਆਨ ਹੈ, ਮੇਰੇ ਕੋਲ ਆਹ ਧਿਆਨ ਹੈ। ਹੁਣ ਬਦਕਿਸਮਤੀ ਇਨਸਾਨ ਦੀ ਇਹ ਹੈ, ਬੰਧਨ ਬਾਂਧੇ ਆ ਸਭ ਜਗ ਭਵੈ। ਪਰ ਇਹ ਵੇਖਣ ਵਿੱਚ ਆਇਆ ਕਿ ਸਾਰਾ ਜਗਤ ਮਾਇਆ ਦੀ ਫਾਹੀ ਦੇ ਵਿੱਚ ਫਸਿਆ ਹੋਇਆ, ਨਾ ਇਹਦੇ ਕੋਲ ਗਿਆਨ ਹੈ ਅਤੇ ਨਾ ਇਹਦੇ ਕੋਲ ਧਿਆਨ ਹੈ, ਬਸ ਫਾਹੀ ਦੇ ਵਿੱਚ ਫਸਿਆ ਹੋਇਆ, ਜਿਹਨੂੰ ਕਹਿ ਲਈਏ ਰਸਾਂ ਕਸਾਂ ਦੇ ਵਿੱਚ। ਗਿਆਨ ਦਾ ਵੀ ਰਸ ਕਸ ਬਣਾ ਲਿਆ, ਧਿਆਨ ਦਾ ਵੀ ਬਣਾ ਲਿਆ, ਰੱਬ ਦੇ ਰਸਤੇ ਤੋਂ ਭੁੱਲ ਗਿਆ। ਜਿਹਦੇ ਕੋਲ ਗਿਆਨ ਆ ਜਾਂਦਾ ਉਹ ਰਸਾਂ ਕਸਾਂ ਦੇ ਵਿੱਚ ਨਹੀਂ ਪੈਂਦਾ, ਜਿਹਦੇ ਕੋਲ ਧਿਆਨ ਆ ਜਾਂਦਾ ਫਿਰ ਉਹ ਦੁਨਿਆਵੀ ਪਦਾਰਥਾਂ ਦੇ ਨਾਲ ਮੋਹ ਨਹੀਂ ਕਰਦਾ। ਤਾਂ ਸਤਿਗੁਰੂ ਕਹਿੰਦੇ ਨੇ ਇਹ ਪਦਾਰਥਾਂ ਕਰਕੇ, ਵਸਤੂਆਂ ਕਰਕੇ, ਆਪਣੇ ਕਰਕੇ, ਰਿਸ਼ਤਿਆਂ ਕਰਕੇ, ਦੁਨੀਆ ਕਰਕੇ ਇਹ ਬੰਨਿਆ ਗਿਆ। ਬੰਧਨ ਬਾਂਧਿਆ ਸਭ ਜਗ ਪਵੈ, ਬੰਨਿਆ ਗਿਆ, ਆਪਣੇ ਆਪ ਨੂੰ ਬੰਨ ਰਿਹਾ। ਹਾਲਾਂਕਿ ਜਿਹੜੇ ਇਹਨੂੰ ਬੰਧਨ ਪਏ ਨੇ ਉਹਨਾਂ ਨੂੰ ਬੰਧਨਾਂ ਤੋਂ ਖਲਾਸੀ ਕਰਨੀ ਸੀ ਇਹਨੇ, ਪਰ ਬਦਕਿਸਮਤੀ ਇਨਸਾਨ ਦੀ ਇਹ ਹੋਰ ਬੰਧਨ ਪਾ ਰਹੇ ਹੈ। ਬੰਧਨ ਵੀ ਸਤਿਗੁਰੂ ਕਹਿੰਦੇ ਨੇ ਸੰਗਲ ਦੇ ਪਾ ਰਹੇ ਹੈ, ਜਿਹੜਾ ਨਹੀਂ ਟੁੱਟ ਸਕਦਾ। ਅਤੇ ਸੇਵਾ ਕਰੇ ਸੋ ਚਾਕਰ ਹੋਏ। ਜੋ ਮਨੁੱਖ ਮਨ ਨੂੰ ਬਾਹਰ ਭਟਕਣ ਤੋਂ ਹਟਾਉਂਦੇ, ਮੰਨ ਲਓ ਜਦੋਂ ਮਨ ਇਨਸਾਨ ਦਾ ਭਟਕਦਾ ਤਾਂ ਕੁਰਸਤੇ 'ਤੇ ਚੱਲਦਾ, ਜਦੋਂ ਮਨ ਭਟਕਦਾ ਇਨਸਾਨ ਦਾ ਤਾਂ ਇਹਨੇ ਇਹਦਾ ਇਹਦਾ ਰਵੱਈਆ ਬਦਲਦਾ, ਇਹਨੇ ਝੂਠ ਦਾ ਸਹਾਰਾ ਲੈਣਾ। ਜਦੋਂ ਇਹਦਾ ਰਵੱਈਆ ਬਦਲਦਾ ਤਾਂ ਇਹਨੇ ਜਦੋਂ ਵੀ ਜ਼ਿੰਦਗੀ ਦੇ ਵਿੱਚ ਵਿਚਰਨਾ, ਰੱਬ ਦਾ ਨਾਂ, ਰੱਬ ਦਾ ਗਿਆਨ, ਮੇਰੇ ਵਰਗਾ ਗਿਆਨ, ਮੇਰੇ ਵਰਗੀ ਸਮਝ ਕਿਸੇ ਕੋਲ ਨਹੀਂ, ਰੱਬ ਦੀਆਂ ਕਸਮਾਂ ਖਾਵੇਗਾ, ਰੱਬ ਦਾ ਸਹੁੰਆਂ ਚੁੱਕੇਗਾ, ਪਰ ਅੰਦਰ ਜਿਹੜਾ ਇਹਦੇ ਚੱਲਦਾ, ਸਤਿਗੁਰੂ ਕਹਿੰਦੇ ਨੇ ਉਹ ਇਹ ਕਹਿੰਦਾ ਕਿ ਰੱਬ ਮੇਰੇ ਕੋਲ ਹੈ।
ਹੁਣ ਜਿਤਨਾ ਕੁਫਰ ਤੋਲੇ ਹੈ ਜਾਂ ਜਿਤਨਾ ਇਹਦੇ ਅੰਦਰ ਦੀ ਅਵਸਥਾ, ਉਹ ਤਾਂ ਰੱਬ ਜਾਣਦੇ ਨੇ। ਹੁਣ ਇਹ ਰੱਬ ਨੂੰ ਜਦੋਂ ਇਹ ਝੂਠ ਬੋਲਦਾ, ਰੱਬ ਨੂੰ ਟਾਰਗੇਟ ਕਰਦਾ ਕਿ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ, ਪਰ ਜਦੋਂ ਰੱਬ ਇਹਦੇ ਪਰਦੇ ਉਖੇੜਦਾ, ਤਬ ਜਾਣੈ ਗੋ ਜਬ ਉਗਰੈ ਗੋ ਪਾਜ, ਜਿਹੜਾ ਇਹਦਾ ਕੀਤਾ ਕਰਾਇਆ ਹੁੰਦਾ ਸਾਰਾ ਇਹਦਾ ਪਾਣੀ ਦੇ ਵਿੱਚ ਵਹਿ ਜਾਂਦਾ ਹੈ। ਚੰਗਾ ਵੀ ਕੀਤਾ ਹੁੰਦਾ, ਚੰਗਾ ਵੀ ਮੰਦੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਰੱਬ ਦੇ ਪਿਆਰੇ ਦਾ ਚਾਕਰ ਹੋ ਜਾ, ਰੱਬ ਦਾ ਪਿਆਰਾ ਰੱਬ ਦਾ ਗਿਆਨ ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਬ ਰਹਿਆ ਸੋ। ਕਿਹਦਾ ਚਾਕਰ ਬਣਨਾ ਇਨਸਾਨ ਨੇ? ਸਤਿਗੁਰੂ ਕਹਿੰਦੇ ਨੇ ਜਲ ਅਤੇ ਥਲ, ਜਿਹੜਾ ਜਲ ਦੇ ਵਿੱਚ ਹੈ, ਧਰਤੀ ਦੇ ਵਿੱਚ ਹੈ, ਜਿਹੜਾ ਥਲ ਦੇ ਆਕਾਸ਼ ਦੇ ਵਿੱਚ ਹੈ, ਅਤੇ ਜਿਹੜਾ ਮਹੀਅਲ ਰਬ ਰਹਿਆ ਸੋ, ਜਿਹੜਾ ਮਹੀਅਲ ਹੈ ਹਰ ਇੱਕ ਪਾਸੇ ਰਵਿਆ ਹੋਇਆ। ਗ੍ਰਹਿ ਨਛੱਤਰ ਤਾਰੇ ਉਹਦੀ ਰਜ਼ਾ ਦੇ ਵਿੱਚ, ਸੂਰਜ ਚੰਦ ਉਹਦੀ ਰਜ਼ਾ ਦੇ ਵਿੱਚ, ਧਰਤੀ ਉਹਦੀ ਰਜ਼ਾ ਦੇ ਵਿੱਚ, ਆਕਾਸ਼ ਉਹਦੀ ਰਜ਼ਾ ਦੇ ਵਿੱਚ, ਪੂਰੀ ਕਾਇਨਾਤ ਉਹਦੀ ਰਜ਼ਾ ਦੇ ਵਿੱਚ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਤਾਂ ਸਭ ਕੁਝ ਰੱਬ ਦੇ ਭੈ ਦੇ ਵਿੱਚ ਚੱਲਦਾ। ਬਦਕਿਸਮਤੀ ਕਿਸਮਤੀ ਇਨਸਾਨ ਦੀ ਹੈ ਜਿਹੜਾ ਰੱਬ ਦੇ ਭੈ ਤੋਂ ਬਾਹਰ ਚੱਲਦਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਉਸ ਰੱਬ ਨੂੰ ਜਪ ਜਿਹੜਾ ਪੂਰੀ ਦੁਨੀਆ ਜਿਹਨੂੰ ਜਪ ਰਹੀ ਹੈ, ਪੂਰੀ ਦੁਨੀਆ ਨੂੰ ਆਪਣੀ ਰਜ਼ਾ ਦੇ ਵਿੱਚ ਰੱਖਿਆ ਹੋਇਆ ਜਿਸ ਨੇ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਵਸਥਾ ਕੀ ਬਣਾਉਣੀ ਹੈ ਆਪਣੀ? ਜਿਹੜਾ ਕਾਇਨਾਤ ਨੂੰ ਚਲਾ ਰਿਹਾ ਹੈ, ਪੂਰੀ ਦੁਨੀਆ ਨੂੰ ਚਲਾ ਰਿਹਾ ਹੈ, ਉਹ ਤੇ ਉਹਦੀ ਰਜ਼ਾ ਦੇ ਵਿੱਚ ਕਿਵੇਂ ਚੱਲਿਆ ਜਾ ਸਕਦਾ, ਕਿਵੇਂ ਚੱਲ ਸਕਦੇ ਹਾਂ? ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਆਪਣੀ ਬਿਰਤੀ ਬਣਾ, ਆਪਣੇ ਕਰਮ ਬਣਾ, ਤੇਰੀ ਬਿਰਤੀ ਅਤੇ ਤੇਰੇ ਕਰਮ ਇੱਦਾਂ ਦੇ ਬਣਨਗੇ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਹੁਣ ਤਾਂ ਤੂੰ ਕਹਿੰਦਾ ਕਿ ਮੇਰੇ ਵਰਗਾ ਕੋਈ ਨਹੀਂ ਹੈ, ਮੈਂ ਚਤਰਾ ਚਤਰਾਈਆਂ ਚਲਾਕੀਆਂ ਕੀਤੀਆਂ ਨੇ, ਝੂਠ ਬੋਲਣ ਦੇ ਵਿੱਚ ਮਾਹਰ ਹੈ, ਮਾੜੇ ਕਰਮਾਂ ਦੇ ਵਿੱਚ ਮਾਹਰ ਹੈ। ਸਤਿਗੁਰੂ ਕਹਿੰਦੇ ਨੇ ਜਦੋਂ ਰੱਬ ਦੀ ਅਜ਼ਾਮਤ ਵਰਤਦੀ ਹੈ ਨਾ, ਤਾਂ ਇਹ ਫਿਰ ਸਾਰਿਆਂ ਨੂੰ ਚੰਗੇ ਕਹਿੰਦਾ ਕਿ ਸਾਰੇ ਮੇਰੇ ਚੰਗੇ ਨੇ ਅਤੇ ਮੈਥੋਂ ਬੁਰਾ ਕੋਈ ਨਹੀਂ, ਸਭ ਤੋਂ ਬੁਰਾ ਮੈਂ ਹਾਂ। ਹਾਲਾਂਕਿ ਸਤਿਗੁਰਾਂ ਨੇ ਉਹਨੂੰ ਜੋ ਗਿਆਨ ਸਮਝ ਦਿੱਤੀ ਹੈ ਨਾ, ਦੁਨੀਆ 'ਤੇ ਉਹਦਾ ਮੁਕਾਬਲਾ ਹੀ ਕੋਈ ਨਹੀਂ ਹੈ। ਰੱਬ ਨੇ ਆਪਣਾ ਰੂਪ ਦੇ ਦਿੱਤਾ। ਜਦੋਂ ਰੱਬ ਦੇ ਵਿੱਚ ਇੱਕ ਮਿੱਕ ਹੁੰਦਾ ਤਾਂ ਇਹ ਉਦੋਂ ਅਵਸਥਾ ਬਣਦੀ ਹੈ। ਵਾਰੇ ਨਿਆਰੇ ਹੁੰਦੇ ਨੇ, ਖੁਸ਼ੀਆਂ ਝੋਲੀ ਦੇ ਵਿੱਚ ਪੈਂਦੀਆਂ ਨੇ। ਸਦਾ ਹੀ ਇਹਦੇ ਜੋ ਬੋਲੇਗਾ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਹੁਣ ਜਿਹੜਾ ਬੋਲ ਬੋਲੇਗਾ ਨਾ, ਬਿਰਥਾ ਨਹੀਂ ਜਾਵੇਗਾ। ਪਰ ਅਵਸਥਾ ਬਣਦੀ ਹੈ ਕਿ ਦੁਨੀਆ ਦੇ ਵਿੱਚ ਵਿਚਰਦੇ ਹੋਏ ਸਾਤੋਂ ਸਤਿਗੁਰੂ ਅਸੀਂ ਸਭ ਤੋਂ ਮਾੜੇ ਹਾਂ, ਸਭ ਤੋਂ ਬੁਰੇ ਹਾਂ, ਸਾਤੋਂ ਸਾਰੇ ਚੰਗੇ ਨੇ ਅਤੇ ਸਾਰੇ ਸਾਤੋਂ ਅੱਗੇ ਨੇ।
ਇਹ ਅਵਸਥਾ ਹੈ ਮਨ ਦੀ। ਇਹ ਨਹੀਂ ਕਿ ਦੁਨੀਆ ਦੇ ਪੱਖੋਂ ਕੋਈ ਕੋਈ ਆਕਾਸ਼ ਦੇ ਵਿੱਚ ਉਡਾਰੀਆਂ ਮਾਰਦਾ, ਤੂੰ ਨਾ ਮਾਰ, ਤੂੰ ਵੀ ਮਾਰ। ਕਿ ਕਿਸੇ ਨੇ ਉੱਚੀ ਮਹਿਲ ਮਾੜੀ ਪਾਈ ਹੈ ਕਿ ਤੂੰ ਛੰਨ ਪਾ ਕੇ ਬਹਿ ਜਾ। ਸਤਿਗੁਰੂ ਕਹਿੰਦੇ ਨੇ ਚੱਲ ਸਮੇਂ ਦੇ ਨਾਲ ਚੱਲ, ਕਦਮ ਮਿਲਾ ਕੇ ਚੱਲ, ਦੁਨੀਆ ਦੇ ਨਾਲ ਕਦਮ ਮਿਲਾ ਕੇ ਚੱਲ, ਪਰ ਅੰਦਰ ਦੀ ਅਵਸਥਾ ਦੀ ਗੱਲ ਕਰਦੇ ਨੇ। ਜਦੋਂ ਦੁਨੀਆ ਦੇ ਵਿੱਚ ਵਿਚਰੇ ਤਾਂ ਇਹ ਰੱਬ ਨੇ ਦੁਨੀਆ ਬਣਾਈ ਹੈ, ਰੱਬ ਨੇ ਕਾਇਨਾਤ ਬਣਾਈ ਹੈ, ਤਾਂ ਇਹਦੇ ਵਿੱਚ ਫਰਕ ਕਰਨਾ ਇਨਸਾਨ ਦੀ ਸਮਝ ਤੋਂ ਬਾਹਰ ਹੈ। ਹੋ ਸਕਦਾ ਪਰਖ ਕਰੀਏ ਤਨ ਦੇ ਲੈਵਲ 'ਤੇ, ਹੋ ਸਕਦਾ ਅਸੀਂ ਪਰਖ ਕਰੀਏ ਦੁਨੀਆ ਦੇ ਵਿੱਚ ਲਿਬਾਸ ਵੇਖ ਕੇ, ਲਿਬਾਸ ਕਰਕੇ ਅਸੀਂ ਪਰਖ ਕਰਦੇ ਹਾਂ। ਕਬੀਰ ਕਹਿੰਦੇ ਨਹੀਂ ਪਰਖ ਹੋ ਸਕਦੀ ਲਿਬਾਸ ਕਰਕੇ, ਕਿਉਂਕਿ ਕਬੀਰ ਜੀ ਕਹਿੰਦੇ ਨੇ ਮੈਨੇ ਬੜੇ ਵੱਡੇ ਲਿਬਾਸ ਵਾਲਿਆਂ ਨੂੰ ਵੇਖੇ ਹੈ ਜਿਨ੍ਹਾਂ ਨੇ ਆਰਤੀ ਕਰਨੀ ਹੈ, ਧੂਫਾਂ ਲਾਈਆਂ ਨੇ, ਜੋਤਾਂ ਲਾਈਆਂ ਨੇ, ਹਰ ਵਕਤ ਗੁੜੰਦ ਰਹਿੰਦੇ ਨੇ ਨਾਮ ਦੇ ਵਿੱਚ, ਕਿ ਇਹਨਾਂ ਵਰਗੀ ਤਾਂ ਬੰਦਗੀ ਕੋਈ ਕਰ ਨਹੀਂ ਸਕਦਾ। ਬਗਲੇ ਦੀ ਬਿਰਤੀ ਲਾ ਕੇ ਬੈਠੇ ਨੇ, ਪਰ ਜਦੋਂ ਥੋੜ੍ਹਾ ਉਹਨਾਂ ਦੇ ਨੇੜੇ ਹੋਇਆ ਪਤਾ ਚੱਲਿਆ ਓਏ ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ। ਇਹਨਾਂ ਵਰਗੇ ਤਾਂ ਠੱਗ ਕੋਈ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਉਹਨਾਂ 'ਤੇ ਵਿਸ਼ਵਾਸ ਕਰ ਲੈਣਾ, ਤੁਹਾਡੇ ਚੰਗੇ ਕਰਮ ਗਏ, ਤੁਹਾਡੀ ਚੰਗੀ ਸੋਚ ਵਿਚਾਰ ਗਈ। ਸਤਿਗੁਰੂ ਤਾਂ ਕਹਿੰਦੇ ਨੇ ਕਿ ਗੁਰੂ ਜਿੰਨਾ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇ ਨੇ। ਜੇ ਗੁਰੂ ਇਹ ਅੰਨਾ ਹੋ ਗਿਆ ਸਾਡਾ, ਅਸੀਂ ਕਿੱਥੋਂ ਸੁਜਾਕੇ ਹੋ ਸਕਦੇ ਹਾਂ? ਜੇ ਗੁਰੂ ਇਹ ਮਾੜੇ ਕਰਮ ਕਰਦਾ ਤਾਂ ਸੇਵਕ ਕਿੱਥੇ ਤਰ ਜਾਏਗਾ? ਉੱਦਾਂ ਦੀ ਸੇਵਕ ਦੇ ਕੋਲ ਆਉਣੀ ਹੈ ਆਦਤ। ਤਾਂ ਇਹਦੇ ਕਰਕੇ ਭਗਤ ਕਬੀਰ ਜੀ ਜਦੋਂ ਵੇਖਦੇ ਨੇ ਨਾ ਕਿ ਉਹ ਬਿਰਤੀ ਤੇਰੇ ਕੋਲ ਨਹੀਂ ਸੱਜਣਾ ਕਿ ਦੁਨੀਆ ਦੀ ਤੂੰ ਪਰਖ ਕਰ ਸਕੇ, ਵੈਸੇ ਤੂੰ ਤਾਂ ਇਹ ਕਹਿ ਸਕਦਾ ਸਾਤੋਂ ਸਾਰੇ ਚੰਗੇ ਨੇ, ਅਸੀਂ ਸਾਰਿਆਂ ਤੋਂ ਬੁਰੇ ਹਾਂ। ਇਹ ਮਨ ਦੀ ਅਵਸਥਾ ਹੈ। ਅਤੇ ਇਹ ਨਹੀਂ ਕਿ ਕਬੀਰ ਜੀਆਂ ਨੇ ਜਦੋਂ ਵੇਖੇ ਹੈ ਕਿ ਸਾਰਿਆਂ ਨੂੰ ਕਬੀਰ ਜੀਆਂ ਨੇ ਨਿੰਦੇ ਹੈ, ਤਾਂ ਜਦੋਂ ਕੋਈ ਰੱਬ ਦਾ ਪਿਆਰਾ ਦੂਰੋਂ ਮਿਲੇ ਹੈ, ਕੋਹਾਂ ਦੂਰ ਤੋਂ ਕਬੀਰ ਜੀ ਨੇ ਵੇਖੇ ਹੈ, ਇਹ ਤਾਂ ਰੱਬ ਤੁਰਿਆ ਆਉਂਦਾ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਬੀਰ ਜੀ ਕਹਿੰਦੇ ਨੇ ਸੰਤਾਂ ਨੂੰ ਨਿੰਦ ਵੀ ਨਾ ਦਿਓ, ਰਾਮ ਵਰਗੇ ਨੇ, ਰੱਬ ਵਰਗੇ ਨੇ। ਪਰ ਕਿਹਨਾਂ ਨੂੰ ਕਿਹਾ? ਜਿਨ੍ਹਾਂ ਦੀ ਬਿਰਤੀ ਰੱਬ ਵਰਗੀ ਸੀ। ਜਿਹੜੇ ਕੁਫਰ ਤੋਲਣ ਵਾਲੇ, ਦਗੇਬਾਜ਼ੀਆਂ, ਝੂਠ ਬੋਲਣ ਵਾਲੇ, ਪਖੰਡ ਕਰਨ ਵਾਲੇ ਸੀ, ਉਹਨਾਂ ਨੂੰ ਕਹਿ ਦਿੱਤਾ ਇਹ ਤਾਂ ਠੱਗ ਨੇ। ਤਾਂ ਇਹੀ ਅਵਸਥਾ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੀ ਬਣਾ ਰਹੇ ਨੇ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਅਵਸਥਾ ਕੀ ਬਣਦੀ ਆ? ਪ੍ਰਣਵਤ ਨਾਨਕ ਤਾਰੇ ਸੋ। ਕਿਹੜਾ ਤਰਦਾ? ਜਿਹਦੀ ਇਹ ਅਵਸਥਾ ਬਣਦੀ ਹੈ ਕਿ ਸਾਰੇ ਸਾਤੋਂ ਚੰਗੇ ਨੇ, ਕਿ ਪਰਮਾਤਮਾ ਸੰਸਾਰ ਸਮੁੰਦਰ ਦੀਆਂ ਵਿਕਾਰ ਲਹਿਰਾਂ ਤੋਂ ਬਚਾ ਲੈਂਦੇ ਨੇ, ਪਾਰ ਲਗਾ ਲੈਂਦੇ ਨੇ। ਤਾਂ ਜਦੋਂ ਇਹ ਬੇਨਤੀ, ਇਹ ਜਦੋਂ ਪ੍ਰਣਵਤ ਹੁੰਦਾ ਬੇਨਤੀ ਕਰਨੀ, ਪ੍ਰਣਵਤ ਨਾਨਕ ਤਾਰੇ ਸੋਏ, ਕਿ ਜਿਨ੍ਹਾਂ ਦੀ ਇੱਦਾਂ ਦੀ ਬਿਰਤੀ ਬਣਦੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਇਹ ਰੱਬ, ਇਹ ਪਰਮਾਤਮਾ ਜੀ ਉਹਨਾਂ ਸਾਰਿਆਂ ਨੂੰ ਤਾਰ ਲਏ। ਉਹਦੇ ਵਰਗਾ ਬੰਦਾ ਦੁਨੀਆ 'ਤੇ ਲੱਭਣਾ ਬੜਾ ਮੁਸ਼ਕਲ ਹੈ, ਜਿਹੜਾ ਅਸਲ ਦਿਲੋਂ, ਅਸਲ ਕਰਮ, ਅਸਲ ਸੋਚ ਵਿਚਾਰ ਦੇ ਵਿੱਚੋਂ ਕਹਿ ਰਿਹਾ ਕਿ ਮੇਰੇ ਨਾਲੋਂ ਸਾਰੇ ਚੰਗੇ ਨੇ। ਅੰਦਰ ਦੀ ਬਿਰਤੀ ਹੈ ਇਹ, ਬਾਹਰ ਦਾ ਟਿਕਾਣਾ ਤਾਂ ਭਾਵੇਂ ਜਿਹੜਾ ਮਰਜ਼ੀ ਹੈ। ਰੱਬ ਨੇ ਬੜਾ ਉੱਚਾ ਰੁਤਬਾ ਦਿੱਤਾ, ਰੱਬ ਨੇ ਬਹੁਤ ਕੁਝ ਦਿੱਤਾ, ਪਰ ਅੰਦਰ ਦੀ ਬਿਰਤੀ ਦੀ ਗੱਲ ਹੈ। ਇੱਥੇ ਬਿਰਤੀ ਬਣਦੀ ਹੈ ਤਾਂ ਜਦੋਂ ਦੁਨੀਆ ਦੇ ਰਹਿਬਰ ਵੀ ਹੁੰਦੇ ਨੇ ਤਾਂ ਉਹ ਵੀ ਬੋਰੀਆਂ ਆਪਣੇ ਢੂਹ 'ਤੇ ਚੁੱਕ ਕੇ, ਮੋਢਿਆਂ 'ਤੇ ਚੁੱਕ ਕੇ ਲੋਕਾਂ ਦੇ ਘਰਾਂ ਦੇ ਵਿੱਚ ਵੰਡ ਰਹੇ ਨੇ। ਮੁਹੰਮਦ ਸਾਹਿਬ ਦੀ ਮਿਸਾਲ, ਜਿਹੜੇ ਅੱਲਾ ਦਾ ਰੂਪ ਹੋਏ ਨੇ, ਇਸਲਾਮ ਧਰਮ ਦੇ ਬਾਨੀ ਨੇ, ਤਾਂ ਉਹਨਾਂ ਦੀ ਇਹ ਮਿਸਾਲ ਹੈ ਦੁਨੀਆ 'ਤੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਦੁੱਖ ਤਕਲੀਫ ਦੇ ਵਿੱਚ ਦਿਖੇ ਆ ਨਾ, ਇਹ ਫਲਾਣੇ ਦੇ ਘਰ ਅੱਜ ਪ੍ਰਸ਼ਾਦਾ ਨਹੀਂ ਤਿਆਰ ਹੋਇਆ, ਨਹੀਂ ਬਣਿਆ, ਤਾਂ ਉਹ ਬੋਰੀ ਚੁੱਕਦੇ ਸੀ, ਉਹਨਾਂ ਦੇ ਘਰ ਗੇਰ ਆਉਂਦੇ ਸੀ। ਕੌਣ ਹੋ ਤੁਸੀਂ? ਸਾਨੇ ਅੱਲਾ ਨੇ ਡਿਊਟੀ ਲਾਈ ਹੈ, ਆਹ ਬੋਰੀ ਤੁਹਾਡੇ ਘਰ ਗੇਰ ਕੇ ਜਾਣੀ ਹੈ, ਆਹ ਰਾਸ਼ਨ ਪਾਣੀ ਤੁਹਾਡੇ ਘਰ ਦੇ ਕੇ ਜਾਣਾ ਹੈ। ਆਪ ਬੇਸ਼ੱਕ ਭੁੱਖੇ ਰਹਿ ਜਾਂਦੇ ਸੀ, ਆਪ ਉਹਨਾਂ ਨੂੰ ਘਰ ਦਾਣੇ ਨਹੀਂ ਹੁੰਦੇ ਸੀ, ਕਿਉਂਕਿ ਇਹ ਬਹੁਤੇ ਅਮੀਰ ਨਹੀਂ ਸੀ, ਮੁਫਲਸ ਸੀ। ਤਾਂ ਫਿਰ ਲੋਕਾਂ ਦੇ ਕੋਲੋਂ ਆਉਂਦਾ ਸੀ, ਕਿਉਂਕਿ ਜਿਹੜੇ ਰੱਬ ਦੇ ਪਿਆਰੇ ਨੇ, ਤਾਂ ਜਿਨ੍ਹਾਂ ਨੂੰ ਪਹਿਚਾਣ ਹੁੰਦੀ ਹੈ ਰੱਬ ਦੀ, ਰੱਬ ਦੇ ਗਿਆਨ ਦੀ, ਤਾਂ ਉਹ ਭਰ ਭਰ ਬੋਰੀਆਂ ਸਿੱਟ ਕੇ ਆਉਂਦੇ ਸੀ ਮੁਹੰਮਦ ਸਾਹਿਬ ਦੇ ਕੋਲ। ਤਾਂ ਮੁਹੰਮਦ ਸਾਹਿਬ ਫਿਰ ਇੱਦਾਂ ਵੰਡਦੇ ਸੀ। ਤਾਂ ਇਹ ਰੱਬ ਦੀ ਬਿਰਤੀ ਬਣਦੀ ਹੈ। ਰੱਬ ਦੀ ਬਿਰਤੀ ਉਦੋਂ ਬਣਦੀ ਹੈ ਤਾਂ ਇੱਥੇ ਇਹ ਤਕਾਜ਼ਾ ਨਹੀਂ ਕਿ ਮੈਂ ਇਕੱਲੇ ਸਾਡੇ ਮੁਸਲਮਾਨਾਂ ਨੂੰ ਇਹ ਦੇ ਕੇ ਆਉਣੀ ਹੈ। ਜਿਹਦੇ ਘਰ ਚੁੱਲ੍ਹਾ ਨਾ ਬਲਦਾ ਹੋਵੇ, ਉਹ ਭਾਵੇਂ ਇਸਲਾਮ ਧਰਮ ਨੂੰ ਮੰਨਣ ਵਾਲਾ, ਭਾਵੇਂ ਜਿਹੜੇ ਮਰਜ਼ੀ ਫਿਰਕੇ ਦਾ ਮਾਲਕ ਸੀ, ਉਹਨਾਂ ਨੂੰ ਮਤਲਬ ਇਹ ਸੀ ਕਿ ਢਿੱਡੋਂ ਭੁੱਖਾ ਹੈ। ਕਿਸੇ ਦੇ ਵਸਤਰ ਨਹੀਂ ਨੇ ਤਾਂ ਇਹ ਆਪਣੇ ਵੀ ਵਸਤਰ ਲਾਹ ਕੇ ਦੇ ਦਿੰਦੇ ਸੀ ਮੁਹੰਮਦ ਸਾਹਿਬ। ਇੱਦਾਂ ਦਾ ਗਿਆਨ ਵੱਲ ਰਹਿਬਰ ਵੀ ਇੱਦਾਂ ਦੇ ਬਣੇ ਨੇ ਕਿ ਸਾਡੀ ਦੁਨੀਆ ਨੂੰ ਵੇਖ ਕੇ ਕਿ ਸਾਡੇ ਤੋਂ ਸਾਰੇ ਚੰਗੇ ਨੇ, ਮੈਨੂੰ ਰੱਬ ਨੇ ਕੁਝ ਦਿੱਤਾ, ਤਾਂ ਮੈਂ ਜੇ ਦੇਣ ਰੱਬ ਨੇ ਦਾਤਾ ਬਣਾਇਆ ਤਾਂ ਉਸ ਬਿਰਤੀ ਨੂੰ ਸਾਂਭ ਕੇ ਰੱਖ। ਰੱਬ ਨੇ ਬਹੁਤਾ ਕੁਝ ਤੈਨੂੰ ਦਿੱਤਾ ਹੈ ਨਾ, ਤਾਂ ਇਹ ਸਮਝੀਂ ਰੱਬ ਨੇ ਮੈਨੂੰ ਦਾਤਾ ਬਣਾਇਆ, ਮੰਗਤਾ ਨਹੀਂ ਬਣਾਇਆ। ਦਰ 'ਤੇ ਕਈ ਵਾਰ ਮੰਗਦਿਆਂ ਹੋਇਆਂ ਮੰਗਦਿਆਂ ਨੂੰ ਵੀ ਖੈਰ ਨਹੀਂ ਪੈਂਦੀ, ਠੋਕਰਾਂ ਪੈਂਦੀਆਂ ਨੇ। ਤੈਨੂੰ ਤਾਂ ਦਾਤਾ ਬਣਾਇਆ ਕਿ ਤੂੰ ਤਾਂ ਦੇ ਰਿਹਾ, ਤੂੰ ਵੰਡ ਸਕਦਾ, ਤੇਰੇ ਕੋਲ ਬਹੁਤ ਕੁਝ ਹੈ, ਕਿਸੇ ਦੀ ਹੈਲਪ ਕਰ ਸਕਦਾ। ਇਹ ਰੱਬ ਨੇ ਤੈਨੂੰ ਬਣਾਇਆ। ਇਸ ਬਿਰਤੀ ਨੂੰ ਜਾਂ ਇਸ ਦਾਤ ਨੂੰ ਆਪਣੇ ਮਾੜੀ ਬਿਰਤੀ ਦੇ ਨਾਲ, ਮਾੜੇ ਕਰਮਾਂ ਦੇ ਨਾਲ ਇੱਦਾਂ ਨਾ ਗੰਜਾ। ਜੇ ਤੇਰੇ ਕੋਲ ਹੈ ਤਾਂ ਤੂੰ ਜ਼ਰੂਰ ਕਿਸੇ ਦੀ ਹੈਲਪ ਕਰ, ਕਿਸੇ ਦੀ ਮਦਦ ਕਰ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਪ੍ਰਣਵਤ ਨਾਨਕ ਤਾਰੇ ਸੋਏ, ਫਿਰ ਆਪਣੇ ਪਿਆਰਿਆਂ ਨੂੰ ਸਤਿਗੁਰੂ ਤਾਰਦੇ ਨੇ, ਉਹਦੇ ਵਾਰੇ ਨਿਆਰੇ ਕਰਦੇ ਨੇ ਜੀ। ਜਿਹੜੀ ਬਿਰਤੀ ਇੱਦਾਂ ਦੀ ਬਣ ਜਾਂਦੀ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।